ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਅੱਜ ਤੁਹਾਨੂੰ ਸਪੇਨ ਦੀ ਵੀਡੀਓ ਦਿਖਾਉਂਦੇ ਹਾਂ, ਜੋ ਕਿ ਨਿਰੀ ਜੰਨਤ ਹੈ, ਤੇ ਕੁਝ ਆਪਾਂ ਗੱਲ ਕਰਾਂਗੇ ਜਿਹੜੇ ਲੋਕ ਵਿਦੇਸ਼ਾਂ 'ਚੋਂ ਇੰਡੀਆ ਵਾਪਸ ਜਾਣਾ ਚਾਹੁੰਦੇ ਨੇ। ਹਰ ਤਰ੍ਹਾਂ ਦੇ ਕਾਰਨ ਹੈਗੇ ਵਾਪਸ ਆਉਣ ਦੇ ਵਿੱਚ। ਕਈ ਲੋਕਾਂ ਨੇ ਤੇ ਬੜੇ ਪੈਸੇ ਬਾਹਰ ਕਮਾ ਲਏ ਹੁੰਦੇ ਵੇ, ਕਾਫੀ ਸੈੱਟ ਹੁੰਦੇ ਵੇ, ਬੱਚੇ ਬੱਚੇ ਵਿਆਹ ਲਏ ਹੁੰਦੇ ਵੇ। ਉਹ ਸੋਚਦੇ ਚਲੋ ਜਿਹੜੀ ਬਾਕੀ ਜਿਹੜੀ ਉਮਰ ਹੈਗੀ ਏ ਆਪਣੀ ਇੰਡੀਆ ਜਾ ਕੇ ਪੰਜਾਬ 'ਚ ਮਨਾਈਏ, ਕੋਈ ਰਿਸ਼ਤੇਦਾਰ ਭੈਣ ਭਰਾ ਹੋਣਗੇ, ਆਪਣਾ ਮਾਹੌਲ ਹੋਏਗਾ, ਕੰਮ ਕਾਰ ਤੇ ਕਰਨਾ ਹੁਣ ਕੋਈ ਨਹੀਂ ਗਾ। ਤੇ ਕਈ ਠੰਡੇ ਮੌਸਮ ਤੋਂ ਦੁਖੀ ਹੋ ਜਾਂਦੇ ਵੇ, ਉਹ ਕਹਿੰਦੇ ਆਪਾਂ ਇੰਡੀਆ ਜਾਂਦੇ ਹਾਂ, ਪੰਜਾਬ 'ਚ ਰਹਿੰਦੇ ਹਾਂ, ਕਿਉਂਕਿ ਜਿੱਥੇ ਬੰਦੇ ਨੇ ਜਨਮ ਲਿਆ ਹੁੰਦਾ ਉੱਥੇ ਉਹਦਾ ਉਹਨੂੰ ਪਿਆਰ ਬਣਿਆ ਹੁੰਦਾ। ਉਹ ਕਹਿੰਦਾ ਚਲੋ ਜੀ ਜਿਹੜੀ ਥੋੜ੍ਹੀ ਉਮਰ ਹੋ ਰਹੀ ਹੈ ਆਪਣੇ ਮੁਲਕ 'ਚ ਜਾ ਕੇ ਇੰਜੋਏ ਕਰਦੇ ਹਾਂ। ਬਾਕੀ ਕਈਆਂ ਦਾ ਚੱਕਰ ਇਹ ਹੁੰਦਾ ਹੈ, ਕਈ ਇੰਡੀਆ 'ਚੋਂ ਬੜੇ ਪੈਸੇ ਲਗਾ ਕੇ ਆਏ ਹੁੰਦੇ ਵੇ, ਉਹਨਾਂ ਬੜੇ ਸੁਪਨੇ ਸਜਾਏ ਹੁੰਦੇ ਵੇ ਵੀ ਬਾਹਰ ਜਾ ਕੇ ਐਸ਼ ਕਰਾਂਗੇ। ਜਦੋਂ ਉਹਨਾਂ ਨੂੰ ਉਹ ਐਸ਼ ਇੱਥੇ ਨਜ਼ਰ ਨਹੀਂ ਆਉਂਦੀ, ਕਈਆਂ ਦਾ ਪਿੱਛੇ ਕਾਰੋਬਾਰ ਚੰਗਾ ਹੁੰਦਾ ਹੈ, ਭੈਣ ਭਰਾ ਸੈੱਟ ਹੁੰਦੇ ਵੇ, ਉਹ ਵੀ ਸੋਚਦੇ ਵੀ ਵਾਪਸ ਚਲੇ ਜਾਈਏ, ਆਪਣੇ ਇਸ ਤਰ੍ਹਾਂ ਚ ਰਵਾਂਗੇ। ਬਾਹਰ ਦਾ ਚਾਅ ਲੱਥ ਗਿਆ ਹੁੰਦਾ, ਕਿਉਂਕਿ ਦੋ ਚਾਰ ਛੇ ਮਹੀਨੇ ਸਾਲ ਰਹਿ ਕੇ ਆਦਮੀ ਵੇਖ ਲੈਂਦਾ ਵੀ ਕੀ ਕਮਾਇਆ ਤੇ ਕੀ ਖੋਇਆ। ਜੋ ਸੁਪਨੇ ਅਗਰ ਪੂਰੇ ਨਾ ਹੁੰਦੇ ਹੋਣ ਤਾਂ ਆਦਮੀ ਨਿਰਾਸ਼ ਹੋ ਜਾਂਦਾ। ਉਹ ਇਸ ਕਰਕੇ ਕਹਿੰਦੇ ਵੀ ਵੀ ਅਸੀਂ ਵਾਪਸ ਚਲੇ ਜਾਵਾਂਗੇ, ਪਿੱਛੇ ਕਾਰੋਬਾਰ ਸਾਡਾ ਸੈੱਟ ਹੈਗਾ ਜਾਂ ਚਾਰ ਪੈਸੇ ਕੋਲ ਹੈਗੇ, ਕੋਈ ਵੀ ਕਾਰੋਬਾਰ ਕਰ ਲਾਂਗੇ ਤੇ ਆਪਾਂ ਚਾਰ ਪੈਸੇ ਕਮਾ ਸਕਦੇ ਹਾਂ। ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਜਿਹੜੇ ਬੰਦੇ ਇੱਥੇ ਚੋਰੀ ਰਹਿੰਦੇ ਵੇ, ਇਨਲੀਗਲ ਰਹਿ ਜਾਂਦੇ, ਅੱਠ ਅੱਠ ਦਸ ਦਸ ਸਾਲ ਤੋਂ ਇੱਥੇ ਬੜੀਆਂ ਟੱਕਰਾਂ ਮਾਰੀਆਂ ਹੁੰਦੀਆਂ, ਪੈਸੇ ਜ਼ਰੂਰ ਕਮਾਏ ਹੁੰਦੇ ਵੇ, ਲੇਕਿਨ ਇੱਥੇ ਪੈਰ ਨਹੀਂ ਲੱਗਦੇ, ਸੈਟਿੰਗ ਨਹੀਂ ਹੁੰਦੀ। ਉਹ ਵੀ ਦੁਖੀ ਹੋ ਜਾਂਦੇ ਵੇ, ਕਿਉਂਕਿ ਆਦਮੀ ਦੁਖੀ ਹੋ ਜਾਂਦਾ, ਪਿੱਛੇ ਪਰਿਵਾਰ ਹੁੰਦਾ, ਕਈਆਂ ਦੇ ਵਿਆਹ ਵੀ ਨਹੀਂ ਹੋਏ ਜਾਂਦੇ, ਉਹ ਫਿਰ ਨਿਰਾ ਪੈਸਾ ਵੀ ਕੰਮ ਨਹੀਂ ਆਉਂਦਾ। ਉਹ ਵੀ ਸੋਚਦੇ ਚਲੋ ਜੀ ਵਾਪਸ ਚਲੇ ਜਾਂਦੇ ਹਾਂ, ਜਾ ਕੇ ਉੱਥੇ ਕਾਰੋਬਾਰ ਸੈੱਟ ਕਰ ਲਾਂਗੇ, ਕੋਈ ਨਾ ਕੋਈ ਪੈਸੇ ਚਾਰ ਕੋਲ ਹੀ, ਅਗਰ ਨਹੀਂ ਵੀ ਕੰਮ ਕਰਾਂਗੇ ਤੇ ਥੋੜ੍ਹਾ ਬਹੁਤ ਬੈਂਕ 'ਚ ਵਿਆਜ ਆਏਗਾ, ਥੋੜ੍ਹੀ ਪ੍ਰੋਪਰਟੀ ਬਣਾ ਲੈਂਦੇ ਹਾਂ ਤੇ ਰੋਟੀ ਪਾਣੀ ਬੜਾ ਵਧੀਆ ਚੱਲਦਾ ਰਹੇਗਾ। ਤੇ ਜਿਹੜਾ ਕੋਈ ਅਨਮੈਰਿਡ ਹੈ ਉਹ ਕਹਿੰਦਾ ਚਲੋ ਜਾ ਕੇ ਜੀ ਮੈਂ ਵਿਆਹ ਵੂ ਕਰਵਾ ਲਾਂਗਾ ਤੇ ਮੇਰੀ ਅੱਗੇ ਫੈਮਿਲੀ ਬਣਦੀ ਰਹੇਗੀ। ਕਈ ਫਿਰ ਬੰਦੇ ਇਹੋ ਜਿਹੇ ਹੁੰਦੇ ਵੇ ਜਿਨ੍ਹਾਂ ਨੂੰ ਸਰਕਾਰ ਨੇ ਵਾਪਸ ਭੇਜਿਆ ਹੁੰਦਾ ਹੈ, ਉਹ ਦੱਸਦੇ ਨਹੀਂ ਜਾ ਕੇ ਵੀ ਅਸੀਂ ਡਿਪੋਰਟ ਹੋ ਕੇ ਆਏ ਹਾਂ। ਤੁਹਾਨੂੰ ਪਤਾ ਹੀ ਹੈ ਡਿਪੋਰਟ ਹੋ ਕੇ ਜਦੋਂ ਬੰਦਾ ਜਾਂਦਾ ਤਾਂ ਉਹਦੀ ਰਿਸਪੈਕਟ ਕੋਈ ਨਹੀਂ ਹੁੰਦੀ। ਉਹਨੇ ਫਿਰ ਇਹੋ ਹੀ ਕਹਿਣਾ ਹੁੰਦਾ, ਉਹ ਨਹੀਂ ਯਾਰ ਬਾਹਰ ਮਨ ਹੀ ਨਹੀਂ ਲੱਗਾ, ਮੈਂ ਬੜਾ ਵੇਖਿਆ ਜੋ ਇੰਡੀਆ ਨਜ਼ਾਰੇ ਬਾਹਰ ਕੁਛ ਨਹੀਂ ਗਾ, ਬਾਹਰ ਤੇ ਬੁਰੇ ਹਾਲ ਏ, ਨਾ ਰੋਟੀ ਮਿਲਦੀ ਟਾਈਮ ਸਿਰ, ਨਾ ਖਾਣ ਪੀਣ ਦੀ ਕੋਈ ਮੌਜ ਏ, ਬਸ ਕੰਮ ਕਰੀ ਜਾਓ, ਕੰਮ ਕਰੀ ਜਾਓ। ਉਹਨਾਂ ਨੇ ਫਿਰ ਜਾ ਕੇ ਬੁਰਾਈ ਕਰਨੀ ਹੁੰਦੀ, ਕਿਉਂ ਕਰਨੀ ਹੁੰਦੀ ਏ? ਉਹ ਕਹਿੰਦੇ ਜੇ ਅਸੀਂ ਕਹਿ ਦਈਏ ਵੀ ਇਹ ਚੱਕਰ ਪੈ ਗਿਆ, ਡਿਪੋਰਟ ਹੋ ਕੇ ਆਇਆ, ਤੇ ਤਾਂ ਵੀ ਇੱਜ਼ਤ ਨਹੀਂ ਰਹਿਣੀ, ਤੇ ਕਿਉਂ ਨਾ ਜਿਹੜੇ ਬੰਦੇ ਬਾਹਰ ਬੈਠੇ ਉਹਨਾਂ ਦੇ ਨੰਬਰ ਵੀ ਡਾਊਨ ਕਰੋ, ਕਿਉਂਕਿ ਉਹ ਸੋਚਦੇ ਸਾਡੇ ਨੰਬਰ ਕਿਉਂ ਡਾਊਨ ਹੋਣ, ਅਸੀਂ ਕਿਉਂ ਕਹੀਏ ਵੀ ਸਾਨੂੰ ਉੱਥੇ ਗੌਰਮੈਂਟ ਨੇ ਵਾਪਸ ਭੇਜਤਾ ਜਾਂ ਸਾਡਾ ਕੰਮ ਨਹੀਂ ਬਣਿਆ ਜਾਂ ਸਾਡਾ ਵੀਜ਼ਾ ਨਹੀਂ ਲੱਗਾ।
ਫਿਰ ਕਈ ਲੋਕ ਉੱਥੇ ਇਸ ਤਰ੍ਹਾਂ ਦੇ ਵੀ ਜਿਹੜੇ ਜਾ ਕੇ ਦੋ ਚਾਰ ਛੇ ਮਹੀਨੇ ਦੇ ਇੰਡੀਆ ਜਾ ਕੇ ਨਾ ਬੜੇ ਖੁਸ਼ ਹੁੰਦੇ ਵੀ ਵੀ ਕਾਰੋਬਾਰ ਸ਼ੁਰੂ ਕਰ ਲਿਆ, ਸੈਟਿੰਗ ਹੋ ਗਈ ਹੈ। ਜਦੋਂ ਸਾਲ ਡੇਢ ਸਾਲ ਬਾਅਦ ਪੈਂਦਾ ਨਾ ਉੱਥੇ, ਉੱਥੇ ਹਾਲਾਤ ਦਾ ਮੁਕਾਬਲਾ ਕਰਨਾ ਪੈਂਦਾ, ਫਿਰ ਉਹ ਮੁਸ਼ਕਲ 'ਚ ਆ ਜਾਂਦੇ। ਉਹ ਲੱਭਦੇ ਬਾਹਰ ਦੀਆਂ ਮੌਜਾਂ, ਬਾਹਰ ਤੁਹਾਡਾ ਹਰ ਹੋਵੇ ਜਾਓ ਕੰਮ ਹੋ ਜਾਣਾ ਹੈਗਾ, ਕਿਸੇ ਚੀਜ਼ ਦੀ ਲੋੜ ਪੈ ਗਈ ਤੁਹਾਡੀ ਗੱਲ ਨੂੰ ਸੁਣਦੇ ਵੇ। ਉਹ ਇੰਡੀਆ 'ਚ ਫਿਰ ਤੁਹਾਨੂੰ ਪਤਾ ਹੀ ਹੈ, ਚਾਹ ਪਾਣੀ ਤੋਂ ਬਗੈਰ ਚੱਕਰ ਨਹੀਂ ਚੱਲਦਾ ਅਤੇ ਕਈ ਬੰਦੇ ਫਿਰ ਚਾਹ ਪਾਣੀ ਤੋਂ ਦੁਖੀ ਹੋ ਜਾਂਦੇ ਵੇ। ਉਹ ਕਹਿੰਦੇ ਯਾਰ ਬੈਠੇ ਬੈਠੇ ਕੰਮ ਹੋ ਜਾਂਦਾ ਸੀ, ਇੱਥੇ ਚਾਹ ਪਾਣੀ ਦੇ ਚੱਕਰ 'ਚ ਕਿਹੜਾ ਪਿਆ ਰਵੇ। ਇਸ ਕਰਕੇ ਹਰ ਬੰਦੇ ਦੀ ਆਪੋ ਆਪਣੀ ਸਮੱਸਿਆ ਹੈਗੀ ਹੈ। ਕਈ ਲੋਕ ਬੱਚਿਆਂ ਤੋਂ ਦੁਖੀ ਹੋ ਜਾਂਦੇ ਵੇ, ਕਈਆਂ ਦੇ ਬੱਚੇ ਆ ਕੇ ਬਾਹਰ ਵਿਗੜੇ ਵੇ, ਉਹ ਮਾਂ ਪਿਓ ਦੀ ਰਿਸਪੈਕਟ ਨਹੀਂ ਕਰਦੇ। ਮਾਂ ਪਿਓ ਨੇ ਸਾਰੀ ਉਮਰ ਉਹਨਾਂ ਵਾਸਤੇ ਗੱਲ ਹੀ ਹੁੰਦੀ ਹੈ, ਲੇਕਿਨ ਬੱਚੇ ਜਦੋਂ ਜਵਾਨ ਹੋ ਜਾਂਦੇ ਵੇ, ਉਹ ਹੋ ਜਾਂਦੇ ਵੱਖਰੇ, ਉਹ ਪੁੱਛਦੇ ਨਹੀਂ ਮਾਂ ਕੌਣ ਅਤੇ ਪਿਓ ਕੌਣ ਹੈ। ਫਿਰ ਮਾਂ ਪਿਓ ਦੁਖੀ ਹੋ ਜਾਂਦੇ, ਉਹ ਕਹਿੰਦੇ ਜਿੰਨਾ ਬੱਚਿਆਂ ਪਿੱਛੇ ਆਪਣੀ ਸਾਰੀ ਅਸੀਂ ਜਵਾਨੀ ਗਾਲਤੀ ਏ, ਇਹਨਾਂ ਨੂੰ ਸੈੱਟ ਕਰਾਇਆ ਅਤੇ ਅੱਜ ਸਾਡੇ 'ਤੇ ਬੁਢਾਪਾ ਆ ਗਿਆ ਅਤੇ ਸਾਨੂੰ ਕੋਈ ਪੁੱਛਦਾ ਕੋਈ ਨਹੀਂ ਹੈਗਾ। ਕਿਉਂਕਿ ਅਸੀਂ ਆਪਣੀਆਂ ਅੱਖਾਂ ਨਾਲ ਇੱਥੇ ਵੇਖਣ ਡਏ ਨਾ, ਬੜੇ ਬੁੱਢੇ ਵਿਚਾਰੇ ਬੰਦੇ ਰੁਲਦੇ ਪਏ ਵੇ, ਭਾਵੇਂ ਕਿਸੇ ਦੋ ਪੁੱਤਰ ਅਤੇ ਭਾਵੇਂ ਚਾਰ ਅਤੇ ਭਾਵੇਂ ਛੇ ਵੇ। ਕੋਈ ਕੋਈ ਚੰਗੀ ਫੈਮਿਲੀ ਹੈ ਜਿਹੜੀ ਮਾਂ ਪਿਓ ਦਾ ਖਿਆਲ ਰੱਖਦੀ ਹੈ, ਬਾਕੀ ਜਵਾਨੀ 'ਚ ਸਭ ਮਸਤ ਹੁੰਦੇ ਵੇ, ਉਹ ਸੋਚਦੇ ਨਹੀਂ ਵੀ ਅਸੀਂ ਵੀ ਕੱਲ੍ਹ ਨੂੰ ਬੁੱਢੇ ਹੋਣਾ ਹੈ। ਇਸ ਕਰਕੇ ਹਰ ਬੰਦੇ ਦੀ ਸਮੱਸਿਆ ਅਲੱਗ-ਅਲੱਗ ਹੈ। ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਚੰਗੇ ਦੁਨੀਆ 'ਚ ਬੰਦੇ ਬਹੁਤ ਜ਼ਿਆਦਾ, ਨਾ ਹੀ ਚੰਗਿਆਂ ਦੀ ਕਮੀ ਅਤੇ ਨਾ ਹੀ ਮਾੜਿਆਂ ਦੀ ਕਮੀ, ਇਹ ਦੋਵੇਂ ਪਾਸੇ ਹੁੰਦੇ ਵੇ। ਜੇ ਤੁਸੀਂ ਖੁਦ ਚੰਗੇ ਬਣ ਜਾਓਗੇ ਤੁਹਾਨੂੰ ਉਸ ਅੱਗੋਂ ਚੰਗਾ ਮਿਲੇ, ਅਤੇ ਕਿਸੇ ਲਈ ਬੰਦਾ ਖੁਦ ਨਹੀਂ ਪਰਵਾਹ ਕੀਤੀ ਹੁੰਦੀ ਬੱਚਿਆਂ ਦੀ, ਆਪਣੇ ਕਾਰੋਬਾਰ 'ਚ ਪੈਸੇ ਕਮਾਉਣ 'ਚ ਲੱਗੇ ਹੁੰਦੇ ਆ, ਅਤੇ ਫਿਰ ਬੱਚੇ ਵੀ ਉਹ ਵੇਖਦੇ ਵੀ ਵੀ ਸਾਡੇ ਮਾਂ ਪਿਓ ਨੇ ਸਾਨੂੰ ਟਾਈਮ ਨਹੀਂ ਦਿੱਤਾ, ਉਹਦੇ ਪੌਂਡ ਇਕੱਠੇ ਕਰਦੇ ਰਹੇ ਵੇ, ਡਾਲਰ ਇਕੱਠੇ ਕਰਦੇ ਰਹੇ ਵੇ, ਅਤੇ ਬੱਚੇ ਕਦੀ ਕਿਸੇ ਦੇ ਘਰ ਛੱਡਦੇ, ਕਦੀ ਕਿਸੇ ਦੇ ਘਰ ਛੱਡਦੇ। ਉਹ ਫਿਰ ਬੱਚੇ ਤੁਹਾਨੂੰ ਪਤਾ ਹੀ ਹੈ ਹਵਾ ਲੱਗ ਜਾਂਦੀ ਬਾਹਰ, ਜਿਉਂ ਜਿਉਂ ਬੱਚੇ ਸਿਆਣੇ ਹੁੰਦੇ ਸਭ ਕੁਝ ਸਮਝਦੇ ਵੇ ਕਿਹੜਾ ਮਾਂ ਪਿਓ ਨੇ ਸਾਡੇ ਪਿੱਛੇ ਕੀ ਕੀਤਾ ਕੀ ਨਹੀਂ ਕੀਤਾ। ਹਾਂ, ਇੱਕ ਗੱਲ ਹੋਰ ਹੈ, ਇੰਡੀਅਨ ਮਾਂ ਪਿਓ ਦੀ ਇੱਕ ਸਿਫਤ ਕਰਨੀ ਪਏਗੀ, ਇਹ ਬੱਚਿਆਂ ਦਾ ਪੜ੍ਹਾਈ ਦਾ ਬਹੁਤ ਖਿਆਲ ਰੱਖਦੇ। ਇਹ ਕਹਿੰਦੇ ਸਾਡਾ ਬੱਚਾ ਕਿਤੇ ਪੜ੍ਹਾਈ 'ਚ ਪਿੱਛੇ ਨਾ ਰਹਿ ਜਾਏ। ਬੇਸ਼ੱਕ ਐਜੂਕੇਸ਼ਨ ਫਰੀ ਹੈਗੀ ਹੈ, ਫਿਰ ਵੀ ਬਹੁਤ ਖਿਆਲ ਰੱਖਦੇ ਵੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਤਾਂ ਪਲੀਜ਼ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much.